ਤੇਰੀਆਂ ਸਾਲੀਆਂ,
ਤੁਸੀਂ ਮੇਰੀਆਂ ਸਾਲੀਆਂ,
ਅਸੀਂ ਤੇਰੀਆਂ ਸਾਲੀਆਂ,
ਤੁਸੀਂ ਮੇਰੀਆਂ ਸਾਲੀਆਂ,
ਅਸੀਂ ਤੇਰੀਆਂ ਸਾਲੀਆਂ।
ਮੈਂ ਤੁਹਾਡਾ ਸਾਲਾ।
ਬਿਮਾਰੀ ਭੈਣ ਹੋਵੇ ਤਾਂ ਵੀ ਇਹ ਕਿੱਦਾਂ ਰਿਸ਼ਤਾ ਹੋ ਗਿਆ ਤੇ ਪੁੱਠੇ ਬਣਾਈ ਜਾਂਦਾ ਤੂੰ।
ਇਹ ਰਿਸ਼ਤਾ ਪੁੱਠਾ ਆ?
ਆਹੋ।
ਪੁੱਠਾ ਫਿਰ ਸਿੱਧਾ ਤੂੰ ਕਰ ਲਾ।
ਵੀ ਅਸੀਂ ਹੈਗੇ ਤੇਰੀਆਂ ਸਾਲੀਆਂ, ਤੁਸੀਂ ਹੈਗੇ ਸਾਡੇ ਜੀਜਾ ਜੀ।
ਅੱਛਾ।
ਅਸੀਂ ਆਏ ਹਾਂ ਤੁਹਾਡੇ ਕੋਲ ਲੌਂਗ ਲਾਚੀਆਂ ਲੈ, ਸਾਨੂੰ ਲੌਂਗ ਲਾਚੀਆਂ ਦਿਓ।
ਅੱਛਾ, ਤੈਂ ਲੈਣੀ ਲੈਚੀ?
ਮੈਂ ਲੈਣੀ ਲੈਚੀ।
ਕਾਲੀ ਲੈਣੀ ਕਿ ਹਰੀ ਲੈਣੀ ਹੈ?
ਮੈਂ ਕਿ ਮੈਂ ਠੰਡੀ ਲੈਣੀ ਆ।
ਨਹੀਂ, ਲੈਚੀ ਠੰਡੀ ਤਾਂ ਪਈ ਹਰੀ ਹੁੰਦੀ ਆ।
ਵੀ ਮੈਨੂੰ ਹਰੀ ਹੋਈ ਚਾਹੀਦੀ ਆ, ਗਰਮ ਮੈਂ ਪਹਿਲੇ ਬਥੇਰੀ ਆ।
ਤੈਂ ਲੈਣੀ ਹਰੀ ਲੈਚੀ?
ਵੀ ਮੈਂ ਲੈਣੀ ਆ ਹਰੀ ਲੈਚੀ।
ਕਾਲੀ ਨਹੀਂ ਲੈਣੀ?
ਵੀ ਮੈਂ ਨਹੀਂ ਕਾਲੀ ਲੈਂਦੀ।
ਜੇ ਤਾਂ ਲੈਣੀ ਆ ਤੈਂ ਹਰੀ ਲੈਚੀ, ਫਿਰ ਤਾਂ ਤੈਨੂੰ ਮੇਰੇ ਕੋਲੋਂ ਮਿਲ ਜਾਊਗੀ।
ਹਾਂ, ਹਾਂ,
ਜੇ ਤਾਂ ਲੈਣੀ ਆ ਕਾਲੀ ਲੈਚੀ, ਕਾਲੀ ਲੈਚੀ ਸਾਡੇ ਭਾਪੇ ਕੋਲੋਂ ਆ।
ਠੀਕ ਆ। ਵੀ ਮੈਂ ਨਹੀਂ ਭਾਪੇ ਤੋਂ ਲੈਣੀ।
ਅੱਛਾ।
ਮੈਂ ਤਾਂ ਤੇਰੇ ਤੋਂ ਲੈਣੀ ਆ।
ਅੱਛਾ, ਹਰੀ ਲੈਚੀ।
ਇਹਨੇ ਲੈਣੀ ਤੇ ਤੋਂ ਕਾਲੀ ਲੈਚੀ।
ਬੇ ਆਹੋ।
ਹਾਂਜੀ।
ਮੈਂ ਕਿ ਦੋ ਕਾਲੀ ਲੈਚੀ।
ਕਾਲੀ ਲੈਚੀ?
ਬੇ ਆਹੋ।
ਕਾਲੀ ਲੈਚੀ ਸਾਲੀਏ ਤੈਨੂੰ ਤਾਂ ਪਹਿਲਾਂ ਟੀਵੀ ਹੋਈ ਆ, ਤੈਂ ਕਾਲੀ ਲੈਚੀ ਕੀ ਕਰਨੀ ਹੈ?
ਬੇ ਬਿਮਾਰੀ ਪੈਣੀ, ਸਾਡੇ ਵਿੱਚ ਰਿਵਾਜ ਆ।
ਅੱਛਾ, ਰਿਵਾਜ ਆ।
ਬੇ ਆਹੋ।
ਐਦਾਂ ਆ ਗੱਲ ਹੈਗੀ ਏਦਾਂ।
ਦੱਸੋ।
ਇਹ ਤੂੰ ਲੌਂਗ ਵੀ ਲੈਣਾ?
ਬੇ ਆਹੋ।
ਮੈਂ ਕਿਵੇਂ ਲੌਂਗ ਵੀ ਲੈਣਾ ਜੀਜਾ ਜੀ?
ਉਹ ਠਹਿਲਾ ਜੀਜਾ ਜੀ ਜੀ ਸਾਲੀਏ ਮੋਹਰੇ ਵੀ ਜੀ ਲਾਈ ਜਾਂਦੀ, ਪਿੱਛੇ ਵੀ ਜੀ ਲਾਈ ਜਾਂਦੀ ਆ। ਹੈਂ।
ਹੋਵੇ ਤਾਂ
ਐ ਕਾਹਤੇ ਕਰੀ ਜਾਂਦੀ ਐ ਇੱਥਾਂ ਐਦਾਂ ਸਾਲੀਏ?
ਵੀ ਮੈਂ ਨਹੀਂ ਏਦਾਂ ਕਰਦੀ।
ਨਹੀਂ, ਚਮੋਟਾ ਉੱਪਰੋਂ ਮਾਰਦੀ ਸਾਲੀ, ਹਿਲਦੀ ਇੱਧਰੋਂ ਆ। ਹੈ ਜਿੱਦਾਂ ਸਾਲੀ ਵਾਈਬ੍ਰੇਸ਼ਨ ਤੇ ਲੱਗੀ ਹੁੰਦੀ ਐ ਏਦਾਂ ਹੈ। ਆ ਆ ਲੈ ਲੈ ਲੌਂਗ ਲੈ ਫੜ।
ਦਿਓ।
ਆ ਇੱਧਰ ਹੋ ਜਾ।
ਕੀ ਹੋ ਗਿਆ?
ਕੰਮੇ ਖਰਾਬ ਹੋ ਗਿਆ।
ਵੀ ਕਿੱਦਾਂ?
ਆ ਲੌਂਗ ਦਾ ਟੋਪਾ ਜਿਹਾ ਟੁੱਟ ਕੇ ਡੰਡਾ ਜਿਹਾ ਰਹਿ ਗਿਆ।
ਵੀ
ਐਦਾਂ ਕਰ, ਕੋਈ ਹੋਰ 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 ਕੋਈ ਸਿਫਾਰਿਸ਼?
ਮੈਂ ਕਿਹਾ ਜੀਜਾ ਜੀ, ਸਾਡੇ ਇੱਕ ਹੋਰ ਰੀਤੀ ਰਿਵਾਜ ਵਾ।
ਹਾਂਜੀ। ਕਿਹੜਾ ਹੈ?
ਸਾਲੀ ਜੀਜੇ ਨੂੰ ਤੇ ਜੀਜਾ ਸਾਲੀ ਨੂੰ ਛੰਨ ਪਾ ਕੇ ਸੁਣਾ ਦਾ ਤੁੱਤ ਤੂੰ ਦੀਆਂ ਬੁਝਾਰਤਾਂ ਸਿੱਠਣੀਆਂ।
ਸਾਲੀ ਜੀਜੇ ਨੂੰ ਅੱਛਾ। ਬੁਝਾਰਤਾਂ ਸਿੱਠਣੀਆਂ।
ਬੁਝਾਰਤਾਂ ਸਿੱਠਣੀਆਂ।
ਹੈ, ਪਹਿਲਾਂ ਤੂੰ ਪਾ।
ਮੈਂ ਕਿ ਜੀਜਾ ਜੀ ਪਹਿਲਾਂ ਤੁਸੀਂ ਪਾਓ।
ਹੈ, ਪਹਿਲਾਂ ਤੂੰ ਪਾ।
ਮੈਂ ਕਿ ਜੀਜਾ ਜੀ ਪਹਿਲਾਂ ਤੁਸੀਂ ਪਾ ਦਿਓ।
ਜੇ ਮੈਂ ਪਾਣ ਲੱਗ ਪਾ ਤਾਂ ਬੂੰਗਾ ਸਾਹਿਬ ਪਹੁੰਚ ਜਾਣਾ ਆ।
ਲੈ ਤਾਂ ਮੈਂ ਕਿ ਜੀਜਾ ਜੀ ਮੈਂ ਹੀ ਪਾ ਦਿੰਦੀ ਆ।
ਹਾਂ, ਪਾ ਲਾ।
ਮੈਂ ਕਿ ਜੀਜਾ ਜੀ ਛੰਨ ਪਰਾ ਕੇ ਆਈਏ ਜਾਈਏ, ਛੰਨ ਪਰਾ ਕੇ ਪਈਏ।
ਛੰਨ ਪਰਾਗੇ ਆਈਏ ਜਾਈਏ, ਛੰਨ ਪਰਾਗੇ ਪਈਏ। ਹਾਂਜੀ, ਛੰਨ ਪਰਾਗੇ ਪਈਏ।
ਸੋਹਣਾ ਫੁੱਲ ਗੁਲਾਬ ਦਾ।
ਹਾਂਜੀ ਹਾਂਜੀ ਹਾਂਜੀ, ਕੀ ਗੱਲ ਹੋ ਗਈ? ਤੁਸੀਂ ਪਾ ਲਓ ਜੀ।
ਮੈਂ ਪਾ ਦਿੰਦੀ ਆ।
ਹਾਂ, ਤੁਸੀਂ ਪਾ ਲਓ।
ਮੈਂ ਕਿਹਾ ਛੰਨ ਬਲਾਕੀ ਛੰਨ ਬਲਾਕੇ ਪਈਏ।
ਛੰਨ ਪਰਾਗੇ ਆਈਏ ਜਾਈਏ, ਛੰਨ ਪਰਾਗੇ ਪਈਏ।
ਮੈਂ ਕਹਾਂ ਛੰਨ ਤਾਂ ਪਾਵਾਂ ਜੇ ਜੀਜਾ ਦਵੇ ਰੁਪਈਏ।
ਹਾਂਜੀ। ਰੁਪਈਏ ਨਾਲ ਗੱਲ ਬਣਨੀ ਹੈ?
ਬੇ ਆਹੋ।
ਇਹ ਢਊਆ ਲੈ ਲੈ ਢਊਆ। ਆ ਢਊਆ, ਢਊਆ ਨਹੀਂ ਚੱਲੂ ਢਊਆ।
ਬਿਮਾਰੀ ਪੈਣਾ ਹੋਵੇ ਤਾਂ। ਮੈਂ ਕਿਹਾ ਜਵਾਬ ਦੋ।
ਆ ਦੇ ਦਿੰਦੇ ਜਵਾਬ।
ਹਾਂਜੀ।
ਛੰਨ ਪਰਾਗੇ ਆਵਾਂ ਜਾਵਾਂ,
ਛੰਨ ਪਰਾ ਕੇ ਆਵਾਂ ਜਾਵਾਂ,
ਮੈਂ ਕਿਹਾ ਲਾਗੇ ਆਵਾਂ ਜਾਵਾਂ,
ਛੰਨ ਪਰਾਗੇ ਆਵਾਂ ਆਵਾਂ,
ਛੰਨ ਪਰਾਗੇ ਆਵਾਂ ਜਾਵਾਂ,
ਛੰਨ ਪਰਾਗੇ ਆਵਾਂ ਜਾਵਾਂ।
ਹੁਣ ਆਵਾਂ ਕਿ ਢਾਈ ਕੁ ਵਜੇ ਆਵਾਂ?
ਵੇ ਬਿਮਾਰੀ ਪਈ।
ਛੰਨ ਪਰਾਗੇ ਆਈਏ ਜਾਈਏ,
ਛੰਨ ਪਰਾਗੇ ਆਈਏ ਜਾਈਏ,
ਛੰਨ ਪਰਾਗੇ ਆਈਏ ਜਾਈਏ।
ਛੰਨ ਪਰਾਗੇ ਆਈਏ ਜਾਈਏ।
ਛੰਨ ਪਰਾਗੇ ਆਈਏ ਜਾਈਏ।
ਛੰਨ ਪਰਾਗੇ ਆਈਏ ਜਾਈਏ।
ਕੱਲੇ ਨਾ ਸਰ ਜੂ, ਚਾਰ ਕੁ ਹੋਰ ਲੈ ਆਈਏ।
ਵੇ ਬਿਮਾਰੀ ਪੈਣਿਆ। ਇੱਕ ਮੈਂ ਹੋਰ ਪਾਣ ਲੱਗੀ ਆ।
ਛੰਨ ਪਰਾਗੇ ਆਈਏ ਜਾਈਏ, ਛੰਨ ਪਰਾਗੇ ਤੂਤ,
ਮੈਂ ਕਿਹਾ ਛੰਨ ਪਰਾਗੇ ਛੰਨ ਪਰਾਗੇ ਤੂਤ।
ਛੰਨ ਪਰਾਗੇ ਆਈਏ ਜਾਈਏ, ਛੰਨ ਪਰਾਗੇ ਤੂਤ।
ਮੈਂ ਕਿਹਾ ਛੰਨ ਪਰਾਗੇ ਆਈ ਛੰਨ ਪਰਾਗੇ ਤੂਤ।
ਉੱਠ ਡੱਬੂ ਕੁੱਤੇ, ਉੱਠ ਕੇ ਸਾਲੀ ਦੇ ਕੰਨ 'ਚ ਮੂਤ।
ਵੇ ਬਿਮਾਰੀ ਪੈਣਿਆ।
ਹਾਂ, ਪਾ ਪਾ ਦੇ ਦਵਾਈ ਕੰਨਾਂ 'ਚ।
ਮੇਰੀ ਗੱਲ ਸੁਣ। ਇੱਕ ਮੈਂ ਹੋਰ ਪਾਣ ਲੱਗੀ ਆ।
ਅੱਠ ਹੈ ਲੱਭ ਲੈ, ਇੱਕ ਤਾਂ ਪੂਰਾ ਕਰ ਲਾ।
ਵੇ ਬਿਮਾਰੀ ਪੈਣ ਹੋਵੇ ਤਾਂ ਇੱਕ ਪਾਣ ਲੱਗੀ ਆ।
ਹਾਂ ਹਾਂ, ਪਾ ਲਾ।
ਮੈਂ ਕਿਹਾ ਛੰਨ ਪਰਾਗੇ ਆਈਏ ਜਾਈਏ।
ਛੰਨ ਪਰਾਗੇ ਆਈਏ ਜਾਈਏ, ਛੰਨ ਪਰਾਗੇ ਠੁੱਠੀ।
ਮੈਂ ਕਿਹਾ ਛੰਨ ਪਰਾਗੇ ਠੂਠੀ। ਦੇਖੋ ਪਿੰਡ ਦੇ ਮੁੰਡਿਓ, ਮੇਰੇ ਜੀਜੇ ਦੀ ਮੇਰੇ ਜੀਜੇ ਦੀ ਬਾਂਦਰ ਵਰਗੀ ਬੂਥੀ।
ਦੇਖੋ ਪਿੰਡ ਦੇ ਮੁੰਡਿਓ, ਮੇਰੇ ਜੀਜੇ ਦੀ ਕਹਿੰਦੀ ਬਾਂਦਰ ਵਰਗੀ ਬੂਥੀ। ਇਹਨੂੰ ਇਹ ਨਹੀਂ ਪਤਾ ਬਾਂਦਰ ਖਲਾਰੇ ਬਹੁਤ ਪਾਉਂਦਾ ਆ, ਬਾਂਦਰ ਝਰੀਟਾਂ ਵੀ ਮੂੰਹ ਮਾਰਦਾ ਹੁੰਦਾ ਆ।
ਸਹੀ ਗੱਲ ਆ। ਮੈਂ ਕਿਹਾ ਜਵਾਬ ਦੋ।
ਦਿੰਨੇ ਆ। ਛੰਨ ਪਰਾਗੇ ਆਈਏ ਜਾਈਏ, ਛੰਨ ਪਰਾਗੇ ਕੇਲਾ।
ਮੈਂ ਕਿਹਾ ਛੰਨ ਪਰਾਗੇ ਆਈ ਛੰਨ ਪਰਾਗੇ ਕੇਲਾ।
ਮਾਂ ਤੇਰੀ ਨੇ ਖਸਮ ਕੀਤਾ ਐਸੇ ਪਿੰਡ ਦਾ ਚੇਲਾ।
ਵੇ ਬਿਮਾਰੀ ਪੈਣ ਨਾ ਹੋਵੇ ਤਾਂ ਇੱਕ ਹੋਰ ਪਾਣ ਲੱਗੀ ਆ।
ਹਾਂ ਹਾਂ, ਪਾ ਲਾ।
ਮੈਂ ਕਿਹਾ ਛੰਨ ਪਰਾਗੇ ਆਈਏ ਜਾਈਏ।
ਛੰਨ ਪਰਾਗੇ ਆਈਏ ਜਾਈਏ,
ਮੈਂ ਕਿਹਾ ਛੰਨ ਪਰਾਗੇ ਰੁਪਈਆ।
ਛੰਨ ਦੇ ਅੱਗੇ ਰੁਪਈਆ।
ਮਾਦਰੀ ਨੇ ਕਸਮ ਕੀਤਾ ਇਸ ਪਿੰਡ ਦਾ ਭਈਆ।
ਮਾਂ ਤੇਰੀ ਨੇ ਖਸਮ ਕੀਤਾ ਭਈਆ।
ਵੇ ਆਹੋ।
ਤੇ ਭਈਏ ਕਿਹੜੇ ਮਾਰੇ ਆ ਸਾਲੇ, ਹਮ ਕੋ ਤੁਮ ਕੋ ਕਰਦੇ ਰਹਿੰਦੇ ਆ। ਹੈ ਭਈਏ ਦਾ ਕੰਮੇ ਬਹੁਤ ਕਰਦੇ, ਸਾਡੇ ਪੰਜਾਬੀ ਦਾ ਕੰਮੇ ਨਹੀਂ ਕਰਦੇ ਹੈਗੇ।
ਮੈਂ ਕਿਹਾ ਜਵਾਬ ਦੋ।
ਆ ਦੇ ਦਿੰਦੇ ਜਵਾਬ। ਛੰਨ ਪਰਾਗੇ ਆਈਏ ਜਾਈਏ, ਛੰਨ ਪਰਾਗੇ ਰੈਂਚ।
ਮੈਂ ਕਿਹਾ ਛੰਨ ਪਰਾਗੇ ਛੰਨ ਪਰਾਗੇ ਰੈਂਚ।
ਮਾਂ ਤੇਰੀ ਨੇ ਖਸਮ ਕੀਤਾ ਐਸੇ ਪਿੰਡ ਦਾ ਸਰਪੰਚ।
ਵੇ ਮੇਰੀ ਗੱਲ ਸੁਣ।
ਉਹ ਓ ਓ ਤੂੰ ਵੀ ਆ ਜਾ ਹੁਣ। ਹੈਲੋ, ਆ ਜਾ ਲੰਬੂ ਦੀ ਭੈਣੇ, ਆ ਜਾ ਤੂੰ। ਹੈਦਰੇ ਹੈਦਰੇ ਗਰਾਹੀ ਕਰੀ ਜਾਣੀ ਸਾਰੀ ਰਾਤ ਹੈ। ਤੂੰ ਵੀ ਆ ਜਾ ਮਹਾਰਾਜ, ਤੁਸੀਂ ਵੀ ਪਾ ਲਓ ਕੁਛ ਹੈ।
ਮੈਂ ਕਿਹਾ ਜੀਜਾ ਜੀ, ਛੰਨ ਪਰਾਗੇ ਆਈਏ ਜਾਈਏ, ਛੰਨ ਪਰਾਗੇ ਕਹੀ।
ਹਾਂਜੀ, ਛੰਨ ਪਰਾਗੇ ਆਈਏ ਜਾਈਏ, ਛੰਨ ਪਰਾਗੇ ਕਈ।
ਲਾੜੇ ਦੀ ਮਾਂ ਪੂਤਨੀ ਕੰਧਾਂ ਕੋਠੇ ਟੱਪਣ ਗਈ।
ਚਲ ਗਏ ਹੋਣੀ ਆ, ਚਲ ਗਏ ਹੋਣੀ ਆ ਅੱਜ।
ਹਾਂ, ਕਿੱਥੇ ਨੂੰ?
ਮੇਰੀ ਗੱਲ ਸੁਣ ਜੀਜਾ ਜੀ, ਟਾਈਮ ਹੋ ਗਿਆ ਜ਼ਿਆਦੇ।
ਹਾਂਜੀ, ਅੱਛਾ ਅੱਛਾ, ਲੌਂਗ ਲੈ ਕੇ ਤਾਇਆ ਆਊਗਾ, ਤਾਇਆ ਦਊਗਾ।
ਸਾਡੇ ਕਿੱਥੇ ਲੌਂਗ ਲੈਚੀਆਂ? ਅੱਛਾ, ਤੁਹਾਡੇ ਕੰਨਾਂ 'ਚ ਕੀ ਆ?
ਕੰਨਾਂ 'ਚ ਮੈਲ।
ਵੇ ਬਿਮਾਰੀ ਪੈਣੀ ਆ।
ਹਾਂ, ਆ ਸੋਨੇ ਦੀਆਂ, ਆ ਸੋ ਸੋਨੇ ਦੀਆਂ ਵੀਰ ਬੱਲੀਆਂ।
ਆ ਕਿਹੜੀ ਪਾਈਆਂ? ਸੋਨੇ ਕੇ ਪਿੱਤਲ ਦੀਆਂ? ਸੋਨੇ ਦੀਆਂ।
ਆਹੋ, ਲਾ ਲਾ।
ਇਹ ਮੈਂ ਲੱਖ ਲੈ ਕੇ ਚੱਲੀ ਆ। ਇਸ ਵਿੱਚ ਪੰਜ ਸੌ ਜੁੱਤੀ।
ਹੇ ਹੌਲੀ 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 ਹੌਲੀ, ਠਹਿਰ ਠਹਿਰ।
ਇੱਕ, ਦੋ, ਤਿੰਨ, ਚਾਰ। ਤੁਹਾਡੇ ਨਾਲ ਕੌਣ ਆ?
ਮੇਰੇ ਨਾਲ, ਮੇਰੇ ਨਾਲ ਤਾਇਆ, ਤਾਇਆ
ਹਾਂ, ਮੈਂ ਕਿਹਾ ਪੰਜ ਸੌ ਉਹਦੇ।
ਪੰਜ ਸੌ
ਇੱਕ, ਦੋ, ਤਿੰਨ।
ਉਹਦੇ ਸਾਲੇ ਤੇ ਹਜ਼ਾਰ ਮਾਰ ਲਓ ਭਲਾ। ਉਹ ਆ ਉਹ ਹੈਗਾ ਹੀ ਜੁੱਤੀਆਂ ਖਾਣ ਜੋਗਾ।
ਮੈਂ ਕਿਉਂ ਕਾਤੀ?
ਹਾਏ ਓਏ ਤਾਇਆ ਆ, ਪਈਆਂ ਤਾਂ ਸਾਲਿਆ ਮੇਰੇ, ਤੂੰ ਜੀਭ ਕਦੇ ਫੇਰੀ ਜਾਂਦਾ ਆ? ਹੈ ਕਿੱਦਾਂ ਬੈਠ ਹੈ ਪੈਣੀ ਪੈਂਦੀ ਹੈ। ਫੇਰ ਲੈ ਮਾਮਾ, ਤੂੰ ਫੇਰ ਲੈ ਜੀਭ ਭਲਾ ਸਾਰੇ ਪਾਸੇ ਫੇਰ ਲੈ। ਆਹਾ, ਹਾਏ ਓਏ ਤਾਇਆ ਸਾਲਿਆ, ਓਏ ਤੂੰ ਨਾ ਆਇਆ।
ਓਏ ਆ ਮੇਰਾ ਪੁੱਤ ਰੋਂਦਾ।
ਨਹੀਂ ਸਾਲਿਆ, ਤੇਰਾ ਫੇਰ ਹੁੰਦਾ।
ਓਏ ਤੂੰ ਕਾਹਤੋਂ ਰੋਣਾ?
ਤੇਰੀਆਂ ਮਾਮਾ ਆਈਆਂ ਸੀਗੀਆਂ।
ਸਾਲੀਆਂ ਹੀ ਅਸੀਂ ਤੇਰੀਆਂ।
ਆਹੋ, ਮੇਰੀਆਂ ਸਾਲੀਆਂ, ਤੇਰੀਆਂ ਮਾਮਾ ਆਈਆਂ ਸੀਗੀਆਂ।
ਸਾਲੀਆਂ ਤੇਰੀਆਂ ਕੀ ਕਹਿੰਦੀਆਂ?
ਆਹੋ, ਆਈਆਂ ਸੀਗੀਆਂ। ਨਾਲੇ ਪੰਜ ਸੌ ਜੁੱਤੀ ਮਾਰ ਗਈ, ਨਾਲੇ ਵੀਰ ਬੱਲੀਆਂ ਲਾ ਕੇ ਲੈ ਗਈਆਂ।
ਅੱਛਾ, ਤੂੰ ਮੇਰਾ ਨਾਂ ਨਹੀਂ ਲਿਆ।
ਆਹੋ। ਤੂੰ ਸਾਲਿਆ ਭਗਵੰਤ ਮਾਨ ਲੱਗਿਆ ਆ, ਮੇਰੇ ਨੂੰ ਨਹੀਂ ਲਿਆ ਜਾਏਗਾ। ਉਹ ਵੀ ਤੂੰ ਮੋਦੀ ਲੱਗਿਆ ਤੂੰ।
ਉਹ ਕੁੜੀ ਤੋਰੋ। ਵੀ ਕੀਤਾ ਆ, ਕੁੜੀ ਹਜੇ ਨਹਾਉਂਦੀ ਆ।
ਹੋਰ ਕੁੜੀ ਤੋਰ ਨਾਂਦੀ ਆ, ਖੜਾਕਾ ਮਾੜਾ ਵੀ ਨਹੀਂ ਹੁੰਦਾ।
ਹੋਰ ਲੈਟਰ ਪੈਂਦਾ, ਮਸ਼ੀਨ ਚੱਲਦੀ ਆ।
ਆਹੋ,
ਓਏ ਕੁੜੀ ਤੋਰੋ ਕੁੜੀ।
ਆ ਕੁੜੀ ਤੋਰ, ਕੁੜੀ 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 ਕੁੜੀ।
ਇੰਜੜੀ ਫੜਾਓ,
ਮੈਂ ਕੀ ਦਿਓਰਾ, ਪਹਿਲਾਂ ਇੰਜੜੀ ਤਾਂ ਲੈ ਜਾ।
ਆ ਲੈ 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 ਲੈ।
ਇੰਜੜੀ ਫੜ ਲਾ, ਇੰਜੜੀ ਆ ਇਹ।
ਆ ਇੰਜੜੀ ਆ?
ਆਹੋ
ਨਹੀਂ, ਆਹ ਇੰਜੜੀ ਆ।
ਇੰਜੜੀ ਆ, ਬੋਲ।
ਉਹਨੇ ਗੱਲ ਸੁਣ ਮੇਰੀ ਇੱਕ।
ਵੀ ਇੰਜੜੀ ਆ ਇਹ।
ਨਹੀਂ, ਕੁੜੀ ਤੋਰਨ ਲੱਗੇ ਸਾਲੇ, ਉਹ ਮੇਰੇ ਮਗਰ ਮਸਾਣੀ ਛੱਡਣ ਲੱਗੇ ਆ।
ਲੈ ਫੇ ਆ ਲੈ ਲੈ ਫੇ।
ਇਹ ਕਿਹੜੀ ਗੁੱਗੇ ਦੇ ਸਮਾਧ ਤੋਂ ਚੱਕ ਲਿਆਂਦੀ? ਕੋਈ ਚੱਜ ਦਾ ਕੱਪੜਾ ਲਿਆਓ। ਆ ਚਲ ਆਹੀ ਦੇ ਦੇ, ਆ ਆ ਰੰਗ ਬਰੰਗਾ ਦੇ ਦੇ, ਰਲਦਾ ਮਿਲਦਾ। ਆ ਜਰਨਲ ਸਟੋਰ ਵਾਲਾ ਦੇ ਦੇ। ਆ ਲਿਆ।
ਲਓ ਜੀ, ਸਾਰੀ ਸੰਗਤ ਨੂੰ ਬੇਨਤੀ ਹੈ ਕਿ ਨਾਗੋ ਮਹਿਲ ਜੱਟ ਦਾ ਵਿਆਹ ਜਿਹੜਾ ਕਿ ਤੁਸੀਂ ਦੇਖ ਰਹੇ ਆ, ਕਿਉਂਕਿ ਨਾਗੋ ਮਹਿਲ ਜੱਟ ਦਾ ਵਿਆਹ ਸਿੱਧ ਚਾਨੋ ਨੇ ਆਪ ਆਪਣੇ ਹੱਥੀਂ ਕੀਤਾ। ਜਿੰਨੀ ਸੰਗਤ ਆ ਸਾਰਿਆਂ ਨੇ ਹੀ ਸ਼ਗਨ ਪਾਇਆ ਸੀਗਾ, ਤੇ ਤੁਸੀਂ ਇਸੇ ਤਰ੍ਹਾਂ ਹੀ ਸ਼ਗਨ ਪਾਣਾ ਜੀ। ਉਹ ਕੁੜੀ ਤੋਰੋ ਛੇਤੀ।
ਹਾਏ
ਸ਼ੁਕਰ ਹੈ, ਸ਼ੁਕਰ ਹੈ ਮੇਰੇ ਮਾਲਕਾ, ਮੇਰੇ ਮਗਰ ਵੀ ਕੂਕ ਪਈ ਹੈ।
ਹਾਏ, ਮੈਂ ਚੱਲੀ ਮੇਰੀ ਮਾਏ।
ਤੂੰ ਐਦਾਂ ਕਰ, ਮਾਂ ਨੂੰ ਰਹਿਣ ਦੇ ਆ, ਤੂੰ ਰਹਿਣ ਦੇ, ਮਾਂ ਨੂੰ ਭੇਜ ਦੇ।
ਹਾਂਜੀ। ਅੱਛਾ।
ਆ ਮਾਂ ਨੂੰ ਭੇਜ ਦੇ, ਸਾਨੂੰ ਸਿਰ ਵੱਟੇ ਸਿਰ ਚਾਹੀਦਾ, ਲੰਗਰੇ ਪਕਾਣਾ, ਲੰਗਰੇ ਖਾਣਾ। ਹਾਂ, ਸਾਡਾ ਕਿਆ ਆ?
ਹਾਏ, ਮੈਂ ਚੱਲੀ ਮੇਰੇ ਬਾਬੂਲਾ।
ਨਹੀਂ, ਬਾਬਲ ਨੂੰ ਪਹਿਲਾਂ ਨਹੀਂ ਪਤਾ ਇੱਕ ਦਿਨ ਸ਼ੇਰ ਦੇ ਮੂੰਹ ਦੇ ਵਿੱਚ ਬਾਂਹ ਆਣੀ ਆ।
ਹਾਏ, ਮੈਂ ਚੱਲੀ ਇਸ ਪਿੰਡ ਦੀਆਂ ਸੋਹਣੀਆਂ ਸੋਹਣੀਆਂ ਮੁੰਡਿਓ।
To understand. No entry. ਨਹੀਂ ਨਹੀਂ,
ਓਏ ਤੂੰ ਵਿਆਹ ਜਾਵੇ ਲੜਨ ਲੱਗ ਪਿਆ, ਕੀ ਹੋਇਆ?
ਹਲਾ ਪਿੱਛੋਂ ਲਿਆ। ਸਾਲਾ ਵਿਆਹ ਦਾ।
ਹਾਂ, ਕੀ ਹੋਇਆ?
ਉਹ ਤੇਰੀਆਂ ਮਾਮਾ ਕਿਆ ਕਹਿੰਦੀਆਂ?
ਕਿਆ ਕਹਿੰਦੀ ਐ ਇਹ?
ਕਹਿੰਦੀ ਇਸ ਪਿੰਡ ਦੇ ਸੋਹਣੇ ਸੋਹਣੇ ਮੁੰਡਿਓ ਮੈਂ ਚੱਲੀ।
ਓਏ ਇਦਾਂ ਨੀ ਕਹਿੰਦੀ, ਪਿੰਡ ਦੇ ਮੁੰਡੇ ਭਰਾ ਹੁੰਦੇ, ਭਰਾ।
ਆ ਕਿਹੜਾ ਯੁੱਗ ਚੱਲਦਾ?
ਪਿੰਡ ਦੇ ਮੁੰਡੇ ਭਰਾ ਹੁੰਦੇ ਆ।
ਮੈਂ ਯੁੱਗ ਪੁੱਛਦਾ ਕਿਹੜਾ ਚੱਲਦਾ? ਸੋਹਣਿਆ ਸੁਨੱਖਿਆ ਲੇਹ ਦਿਆ ਫੁੱਲਾ ਕਮਲੀ ਦੇ ਯਾਰਾ।
ਓ ਯੁੱਗ ਚੱਲਦਾ ਕਲਯੁਗ, ਕਲਯੁਗ।
ਕਲਯੁਗ। ਇਹ ਕਲਯੁਗ ਵਾ, ਸਤਯੁਗ ਨਹੀਂ ਹੈਗਾ।
ਅੱਛਾ।
ਆ ਦਿਨੇ ਭਰਾ ਜੀ, ਆ ਰਾਤ ਨੂੰ ਰੋਪੜ ਵਾਲੇ ਸਟੇਸ਼ਨ ਤੇ ਆ ਜੀ।
ਹਾਂ,
ਹਾਂ, ਇਹ ਸਵੇਰ ਨੂੰ ਪਤਾ ਲੱਗਦਾ ਪ੍ਰਸੰਨੀ ਗਈ ਬੈਗ ਚੱਕ ਕੇ। ਹਾਂ, ਆ ਜਾ।
ਹਾਂਜੀ, ਸਾਰਿਆਂ ਨੇ ਸ਼ਗਨ ਪਾਣਾ ਜੀ।
ਸੋ ਬੇਅੰਤ ਮੈਂ ਜੀ ਰਣਵੀਰ ਸੱਜਣਾ ਵੱਲੋਂ ਜੀ ਬਹੁਤ ਸਨਮਾਨ ਜੀ। ਮੰਗੀ ਕਬੱਡੀ ਪਲੇਅਰ ਜੀ, ਮੰਗੀ ਕਬੱਡੀ ਪਲੇਅਰ ਜੀ, ਬਾਬਾ ਜੀ ਨਾਂ ਤੇ ਸੱਚੀ ਸਰਕਾਰ ਦੇ ਨਾਂ ਤੇ ਤੇ ਕਾਲਾ ਚੰਡੀਗੜ੍ਹ ਤੋਂ ਜੀ, ਕਾਲਾ
ਇਹ ਤਾਇਆ, ਇਹ ਤਾਇਆ,
ਹਾਂ, ਬਸ।
ਚੰਡੀਗੜ੍ਹ ਤੋਂ ਜੀ, ਬਾਬਾ ਜੀ ਨਾਂ ਤੇ ਸੱਚੀ ਸਰਕਾਰ ਦੇ ਨਾਂ ਤੇ।
ਇਹ ਤਾਇਆ, ਤਾਇਆ, ਇਹ ਤਾਇਆ, ਇਹ ਤਾਇਆ, ਇਹ ਤਾਇਆ, ਉਹ ਹਰਾਮ ਦੇ ਆ।
ਹਾਂ ਹਾਂ, ਦੱਸ ਓਏ।
ਆ ਥੋੜੀ ਜਿਹੀ ਛੋਟੀ ਹੋ ਜਾਊਗੀ, ਆ ਥੋੜੀ ਜਿਹੀ ਛੋਟੀ ਹੋ ਜਾਊਗੀ।
ਹੈ ਕਾਕਾ, ਲੰਬੀ ਦਾ ਉਹ ਲੰਬੀ ਕੁੜੀ ਵਧੀਆ ਹੁੰਦੀ ਆ।
ਲੰਬੀ ਕੁੜੀ ਵਧੀਆ ਹੁੰਦੀ ਹੈ।
ਤੇਰੇ ਨਿਆਣੇ ਜਵਾਨ ਹੋਣੇ, ਜਵਾਨ, ਇੰਡੇ ਜੇ ਨਹੀਂ ਹੋਣੇ, ਜਵਾਨ ਹੋਣੇ।
ਅੱਛਾ, ਹਾਂ, ਤਾਂ ਹੀ ਤੁਹਾਡੇ ਨਿੱਕੇ ਨਿੱਕੇ ਹਨਾ। ਆ ਪਾਪਾ, ਆ ਸੌ ਦਾ ਨੋਟ ਦੇਈ, ਆ ਪਾ ਦੇ ਪਾਪਾ, ਆ ਸੌ ਰੁਪਈਆ ਪਾ ਦੇ।
ਸੋ ਬੇਅੰਤ ਮੈਂ ਜੀ ਗੁਰਮੁਖ ਜੀ,
ਆ।
ਆ
ਸੋ ਬੇਅੰਤ ਮੈਂ ਦਾਨਵੀਰ ਸੱਜਣਾ ਵੱਲੋਂ ਜੀ ਗੁਰਮੁਖ ਜੀ ਰੋਲੀ ਤੋਂ ਜੀ, ਬਾਬਾ ਜੀ ਨਾਂ ਤੇ ਤੇ ਅਜੇ ਜੀ ਰੋਲੀ ਤੋਂ ਜੀ। ਸੋ ਬੇਅੰਤ ਮੈਂ ਜੀ ਵਿਸ਼ਾਖਾ ਜੀ ਰੋਲੀ ਤੋਂ ਜੀ, ਬਾਬਾ ਜੀ ਨਾਂ ਤੇ ਸੱਚੀ ਸਰਕਾਰ ਦੇ ਨਾਂ ਤੇ ਤੇ ਜੱਸੀ ਫੌਜੀ ਨਾਂ ਤੇ ਜੀ। ਸੋ ਬੇਅੰਤ ਮੈਂ ਜੀ ਜੱਸੀ ਫੌਜੀ ਨਾਂ ਤੇ। ਸੋ ਬੇਅੰਤ ਮੈਂ ਦਾਨਵੀਰ ਸੱਜਣਾ ਵੱਲੋਂ ਜੀ ਚਿੱਤ ਸਰਕਾਰ ਨਾਂ ਤੇ ਨਗਰ ਦੀ ਪੰਚਾਇਤ ਦੇ ਨਾਂ ਤੇ ਤੇ ਸਾਡੀ ਵਰਤਮਾਨ ਕਰਦੇ ਨੇ ਮਿਹਰਬਾਨੀ, ਸ਼ੁਕਰੀਆ ਜੀ, thank you.
ਆ ਦਸ ਦਾਨ ਕਰਦੇ ਨੇ ਤਖਤਗੜ੍ਹ ਤੋਂ ਜਸ਼ਨ ਫੌਜੀ ਦੇ ਨਾਂ ਤੇ, ਔਰ ਜਸ਼ਨ ਫੌਜੀ ਦੇ ਨਾਂ ਤੇ ਤਖਤਗੜ੍ਹ ਤੋਂ ਆ ਜਸ਼ਨ ਫੌਜੀ ਦੇ ਨਾਂ ਤੇ ਤੇ ਬਾਬਾ ਜੀ ਨਾਂ ਤੇ ਦਾਨ ਕਰਦੇ ਨੇ ਜਸ਼ਨ ਫੌਜੀ ਦੇ ਨਾਂ ਦਾਨ ਕਰਦੇ ਨੇ, ਸ਼ੁਕਰੀਆ।
ਆ ਧੀਏ ਪਿਆਰੀਏ, ਲਾਡਾਂ ਨਾਲ ਪਾਲੀਏ ਨੀ, ਮੇਰੀ ਗੱਲ ਦਾ ਇੱਕ।